ਸਿੱਖ ਫੋਰ ਜਸਟਿਸ ਦੇ ਮੁਖੀ ਅਤੇ ਭਾਰਤ ਸਰਕਾਰ ਵੱਲੋਂ ਅੱਤਵਾਦੀ ਐਲਾਨੇ ਗਏ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਹੁਣ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੰਸਰਾਜ ਹੰਸ ਅਤੇ ਐਮਪੀ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਧਮਕੀ ਦੇ ਦਿੱਤੀ ਹੈ। ਜੀ ਹਾਂ, ਮੀਡੀਆ ਰਿਪੋਰਟਾਂ ਦੇ ਮੁਤਾਬਕ ਪੰਨੂ ਨੇ ਕਿਹਾ ਕਿ ਕਤਲ ਦਾ ਬਦਲਾ ਕਤਲ, ਜਿਸ ਤੇ ਮੋੜਵਾਂ ਜਵਾਬ ਦਿੰਦੇ ਹੋਏ ਬਿੱਟੂ ਹੋਰਾਂ ਨੇ ਵੀ ਕਿਹਾ ਕਿ ਮੈਂ ਸ਼ਰੇਆਮ ਘੁੰਮ ਰਿਹਾ ਤੇ ਦੇਸ਼ ਦੀ ਸੇਵਾ ਕਰ ਰਿਹਾ। ਰਹੀ ਗੱਲ ਧਮਕੀ ਦੀ, ਤਾਂ ਉਹ ਪੰਨੂ ਵੱਲੋਂ ਸਿਰਫ ਪੈਸੇ ਇਕੱਠੇ ਕਰਨ ਲਈ ਫੋਕੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਪੰਨੂ ਨੂੰ ਵੱਡਾ ਚੈਲੰਜ ਕਰਦੇ ਹੋਏ ਬਿੱਟੂ ਨੇ ਮੀਡੀਆ ਦੇ ਕੈਮਰੇ ਅੱਗੇ ਆ ਕੇ ਕਿਹਾ ਕਿ 4 ਜੂਨ ਤੋਂ ਬਾਅਦ ਪੰਨੂ ਨੂੰ ਅਮਰੀਕਾ ਤੋਂ ਗੁੱਤ ਤੋਂ ਫੜ ਕੇ ਭਾਰਤ ਲਿਆਂਦਾ ਜਾਵੇਗਾ ਅਤੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ।
ਅਸੀਂ ਤਾਂ ਕੋਰਟ 'ਚ ਫਿਰ ਰਹੇ ਆ, ਓਪਨ ਏਰੀਆ 'ਚ ਖੜੇ ਆ। ਕਿਹੜਾ ਪੰਨੂ ਆ ਇਹ? ਪੰਨੂ ਵਰਗੇ ਕਈ ਕਈ ਜਿਹੜੇ ਉਹ ਇਹੋ ਜਿਹੇ ਦੇਖੇ ਨੇ, ਕਈ ਪੰਨੂਆਂ ਸ਼ੰਨੂਆਂ ਨੂੰ ਉਰੇ ਰਗੜਿਆ ਏ, ਤੇ ਇਸ ਕਰਕੇ ਇਹ ਬਾਹਰ ਬੈਠਾ ਧਮਕੀਆਂ ਦਿੰਦਾ ਏ। ਆ ਤਾਂ ਸਹੀ ਇੰਡੀਆ, ਆ ਤਾਂ ਸਹੀ ਪੰਜਾਬ, ਤੇ ਇਹ ਨਾ ਧਮਕੀਆਂ ਧਮਕੀਆਂ ਦੀ ਪਰਵਾਹ ਕਰਿਆ ਕਰੋ। ਇਹ ਤਾਂ ਐਵੇਂ ਡਰਾਮਚੀ ਆ, ਡਰਾਮਾ ਕਰਨ ਦੀ ਆਦਤ ਆ। ਪਰ ਇਹ ਪੰਜਾਬ ਦਾ ਇਸ ਵੇਲੇ ਤਾਂ ਇਹ ਕੰਮ ਕੀਤਾ ਹੋਣਾ ਵੀ ਦੁਬਾਰਾ ਕੋਈ ਦਹਿਸ਼ਤ ਪਾ ਸਕੀਏ ਇਲੈਕਸ਼ਨਾਂ ਦੇ ਮਾਹੌਲ 'ਚ ਅਸੀਂ ਕੋਈ ਨਾ ਕੋਈ, ਕਿਉਂਕਿ ਇਹਨਾਂ ਨੇ ਫੰਡ ਪੈਸਾ ਲੈਣਾ ਹੁੰਦਾ, ਉਹ ਪੈਸਾ ਇਹਨਾਂ ਨੂੰ ਉਹ ਸਰਕਾਰਾਂ ਤਾਂ ਹੀ ਦਿੰਦੀਆਂ ਏ ਜਦੋਂ ਇਹ ਇਹੋ ਜਿਹੀਆਂ ਕੋਸ਼ਿਸ਼ਾਂ ਕੋਈ ਕਰਦੇ ਰਹਿੰਦੇ ਆ। ਉਹ ਲਗਾਤਾਰ ਇਹਨਾਂ ਨੂੰ ਇਹ ਕੰਮ ਤੇ ਲਾ ਕੇ ਰੱਖਦੇ ਆ ਤੇ ਇਹ ਲੱਗੇ ਰਹਿੰਦੇ ਆ। ਅਸੀਂ ਤਾਂ ਸ਼ਹੀਦ ਪਰਿਵਾਰ ਚੋਂ ਆ। ਪਹਿਲਾਂ ਸਰਦਾਰ ਬੇਅੰਤ ਸਿੰਘ ਨੇ ਆਪਣਾ ਟੁਕੜੇ ਟੁਕੜੇ ਕਰਵਾ ਲਏ ਇਸ ਦੇਸ਼ ਖਾਤਰ, ਤੇ ਮੈਨੂੰ ਜੇ ਕੁਝ ਕਰ ਦੇਣਗੇ ਜਾਂ ਮੈਨੂੰ ਮਾਰ ਦੇਣਗੇ ਫਿਰ ਕੀ ਫਰਕ ਪੈ ਜੂ? ਅਸੀਂ ਦੇਸ਼ ਦੀ ਏਕਤਾ ਅਖੰਡਤਾ ਲਈ ਇਸੇ ਤਰੀਕੇ ਨਾਲ ਚੱਲਦੇ ਰਹਿਣਾ। ਇਹ ਪੰਨੂ ਵਰਗਿਆਂ ਨੂੰ ਇਹ ਵੀ ਯਾਦ ਰੱਖਿਓ, ਆ ਅਗਲੀ ਆ ਹੋ ਜਾਣ ਦੋ 4 ਤਰੀਕ ਤੋਂ ਬਾਅਦ ਨਾ ਇਹਨੂੰ ਅਮਰੀਕਾ ਤੋਂ ਇਹਦੀ ਗੁੱਤ ਤੋਂ ਫੜ ਕੇ ਖਿੱਚ ਕੇ ਲਿਆਂਦਾ ਉਰੇ, ਤੁਸੀਂ ਦੇਖਿਓ ਇਹਦਾ ਬਣਦਾ ਕੀ।
ਚੋਣ ਪ੍ਰਚਾਰ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ?
ਹਾਂਜੀ, ਉਹ ਇਹਦੇ ਨਾਲ, ਓਹੋ, ਇਹਦੇ ਨਾਲ ਕੀ ਪ੍ਰਭਾਵਿਤ ਹੋਣਾ ਏ? ਇਹ ਇੱਕ ਅਮਰੀਕਾ ਬੈਠਾ ਏ, ਇਹ ਉੱਥੇ ਬੈਠ ਕੇ ਉਰੇ ਚੋਣ ਪ੍ਰਤਾਪ, ਉਰੇ ਹਿੰਦੁਸਤਾਨੀ ਪੰਜਾਬੀ ਬੈਠੇ ਆ, ਉਹ ਮੇਰੇ ਆਲੇ ਦੁਆਲੇ ਨੇ, ਅੰਗ ਸੰਗ ਨੇ। ਇਸ ਕਰਕੇ ਵਿਦੇਸ਼ੀ ਧਰਤੀ ਤੋਂ ਬੈਠਾ ਉਰੇ ਕੀ ਕਰ ਲੂ? ਮੈਂ ਤਾਂ ਇਹੀ ਕਹਿ ਰਿਹਾ ਨਾ, ਉਰੇ ਆਵੇ, ਉਰੇ ਲੋਕ ਦੱਸਣਗੇ ਪੰਜਾਬ ਦੇ ਵੀ ਤੁਸੀਂ ਉੱਥੇ ਬਹਿ ਕੇ ਕੀ ਕੀ ਜਿਹੜੇ ਉਹ ਕਾਰਨਾਮੇ ਕਰਦੇ ਹੋ। ਉੱਥੇ ਤੁਸੀਂ ਅੰਦਾਜ਼ਾ ਲਾਓ, ਉੱਥੇ ਕਰੋੜਾਂ ਅਰਬਾਂ ਦੀਆਂ ਇਹਨਾਂ ਦੀ ਕੋਠੀਆਂ, ਕਾਰਾਂ, ਗੱਡੀਆਂ, ਇਹਨਾਂ ਦੇ ਪਰਿਵਾਰ ਐਸ਼ ਕਰਦੇ ਆ। ਉਰੇ ਇਹ ਜਿਹੜੇ ਪੈਸੇ ਦੇ ਕੇ ਕਿਸੇ ਨਾ ਕਿਸੇ ਤੋਂ ਇਹੋ ਜਿਹੇ ਕੰਮ ਕਰਵਾਉਂਦੇ ਆ। ਹਿੰਮਤ ਤਾਂ ਆਪ ਆਉਣ।
ਸਰ, 1 ਜੂਨ ਨੇੜੇ ਆ ਰਹੀ ਹੈ, ਦਿਲ ਦੀ ਧੜਕਣਾ ਤੇਜ਼ ਆ ਕੈਂਡੀਡੇਟਾਂ ਦੀਆਂ।
ਨਹੀਂ ਨਹੀਂ ਨਹੀਂ, ਕਿਉਂ ਤੇਜ਼ ਹੋਣੀ ਆ? ਜਿਨ੍ਹਾਂ ਨੂੰ ਵਿਸ਼ਵਾਸ ਹੁੰਦਾ ਇਮਤਿਹਾਨ ਤੇ, ਜਿਨ੍ਹਾਂ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਆ, ਉਹਨਾਂ ਦੀਆਂ ਦਿਲ ਦੀਆਂ ਧੜਕਣਾਂ ਕਿਉਂ ਤੇਜ਼ ਹੋਣੀਆਂ? ਵਿਸ਼ਵਾਸ ਆ ਸਾਨੂੰ ਆਪਣੇ ਮੋਦੀ ਸਾਹਿਬ ਤੇ, ਵਿਸ਼ਵਾਸ ਆ ਸਾਨੂੰ ਬੀਜੇਪੀ ਤੇ, ਵਿਸ਼ਵਾਸ ਆ ਸਾਨੂੰ ਆਪਣੇ ਤੇ, 100% ਜਿੱਤ ਹੋਏਗੀ।
ਇਸ ਮੌਕੇ ਬਿੱਟੂ ਨੇ ਸ਼ੁਰਲੀ ਛੱਡਦੇ ਹੋਏ ਕਿਹਾ ਕਿ 4 ਜੂਨ ਤੋਂ ਬਾਅਦ ਪੰਨੂ ਨੂੰ ਚੁੱਕ ਭਾਰਤ ਲਿਆਂਦਾ ਜਾਵੇਗਾ। ਹੁਣ ਸਵਾਲ ਇਹ ਹੈ ਕਿ ਪਿਛਲੇ 10 ਸਾਲ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਰਹੀ ਹੈ, ਉਸ ਸਮੇਂ ਪੰਨੂ ਨੂੰ ਕਿਉਂ ਨਹੀਂ ਚੁੱਕਿਆ ਗਿਆ ਅਤੇ ਇਸ ਦੇ ਨਾਲ ਹੀ sidhu moosewala ਦੇ ਕਾਤਲ ਗੋਲਡੀ ਬਰਾੜ ਨੂੰ ਹਾਲੇ ਤੱਕ ਕਿਉਂ ਨਹੀਂ ਚੁੱਕ ਕੇ ਭਾਰਤ ਲਿਆਂਦਾ ਗਿਆ? ਇਸ ਦਾ ਜਵਾਬ ਤਾਂ ਬਿੱਟੂ ਹੋਰੀ ਹੀ ਦੇ ਸਕਦੇ ਨੇ। ਹੁਣ ਦੇਖਣਾ ਹੋਵੇਗਾ ਕਿ ਪੰਨੂ ਨੂੰ ਜਾਂ ਫਿਰ ਗੋਲਡੀ ਬਰਾੜ ਨੂੰ ਕਦੋਂ ਤੱਕ ਚੁੱਕ ਕੇ ਭਾਰਤ ਲਿਆਂਦਾ ਜਾਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੁਨ ਦੀ ਰਿਪੋਰਟ।